ਪੰਜਾਬ ਵਿੱਚ ਲੁੱਟ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ ਅਤੇ ਲੁਟੇਰੇ ਬੇਖੌਫ ਹੋ ਘਰਾਂ ਵਿੱਚ ਵੜ ਲੋਕਾਂ ਨੂੰ ਲੁੱਟ ਰਹੇ ਹਨ। ਤੁਹਾਡੀ ਸਕਰੀਨ ਉੱਤੇ ਚੱਲ ਰਹੀ ਇਹ ਵੀਡੀਓ ਜਲੰਧਰ ਦੀ ਹੈ ਅਤੇ ਘਟਨਾ ਦਿਨ ਦਿਹਾੜੇ ਚਿੱਟੇ ਚਾਨਣ ਸਮੇਂ ਦੀ ਹੈ। ਸ਼ੁੱਕਰਵਾਰ ਦੁਪਹਿਰ ਸਮਾਂ ਸਾਢੇ ਬਾਰਾਂ ਅਤੇ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਵਿੱਚ ਘਰ ਵਿੱਚ ਵੜ ਲੁਟੇਰਿਆਂ ਨੇ ਬਜ਼ੁਰਗ ਔਰਤ ਨੂੰ ਲੁੱਟ ਲਿਆ। ਸੀਸੀਟੀਵੀ ਵਿੱਚ ਕੈਦ ਹੋਈ ਇਹ ਵਾਰਦਾਤ ਵਿੱਚ ਸ਼ਰੇਆਮ ਲੁਟੇਰੇ ਦਾਤਰ ਕੱਢਦਾ ਹੈ ਅਤੇ ਬਜ਼ੁਰਗ ਔਰਤ ਕੋਲੋਂ ਮੋਬਾਈਲ ਖੋਹ ਲੈਂਦਾ ਹੈ। ਇਹ ਵਾਰਦਾਤ ਦੀ ਜਾਣਕਾਰੀ ਪਰਿਵਾਰ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਰਾਮਾ ਮੰਡੀ ਦੀ ਪੁਲਿਸ ਵੱਲੋਂ ਲੁਟੇਰੇ ਰਾਜਨ ਨੂੰ ਫੜ ਲੈਣ ਦੀ ਵੀ ਜਾਣਕਾਰੀ ਸਾਹਮਣੇ ਆਈ। ਘਰਾਂ ਵਿੱਚ ਵੜ ਅਜਿਹੀਆਂ ਹੋ ਰਹੀਆਂ ਵਾਰਦਾਤਾਂ ਨੂੰ ਲੈ ਕੇ ਤੁਸੀਂ ਕੀ ਕਹੋਗੇ? ਪੰਜਾਬ ਵਿੱਚ ਮਾਹੌਲ ਠੀਕ ਹੈ ਜਾਂ ਪਹਿਲਾਂ ਨਾਲੋਂ ਵਾਰਦਾਤਾਂ ਵਿੱਚ ਵਾਧਾ ਹੋਇਆ ਹੈ ਅਤੇ ਇਸ ਲਈ ਕੌਣ ਜ਼ਿੰਮੇਵਾਰ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਪੰਜਾਬ ਵਿੱਚ ਵੱਧ ਰਹੀਆਂ ਅਜਿਹੀਆਂ ਵਾਰਦਾਤਾਂ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੱਕਦਮ ਫੇਲ ਹੋ ਚੁੱਕੀ ਹੈ।
ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਇਹਨਾਂ ਦਿਨਾਂ ਵਿੱਚ ਨਜ਼ਰ ਆ ਰਹੇ ਹੈ, ਬਹੁਤ ਹੀ ਚਿੰਤਾਜਨਕ ਤੇ ਬੜਾ ਹੀ ਬੇਭਰੋਸਗੀ ਵਾਲੇ ਬਣੇ ਹੋਏ। ਜਿਸ ਤਰ੍ਹਾਂ ਦੇ ਵਾਕਿਆ ਹੋ ਰਹੇ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਪਿਆ। ਦਿਨ ਦਿਹਾੜੇ ਚੋਰੀਆਂ, ਡਾਕੇ, ਕਤਲ, ਬਹੁਤ ਵੱਡੀਆਂ ਅੱਜ ਘਟਨਾਵਾਂ ਵਾਪਰ ਰਹੀਆਂ। ਇਸੇ ਤਰ੍ਹਾਂ ਸਰਕਾਰ ਵੱਲੋਂ ਸਾਰੀ ਡਿਵੈਲਪਮੈਂਟ ਦੇ ਕਾਰਜ ਜਿਹੜੇ ਹੈ ਬਿਲਕੁਲ ਠੱਪ ਪਏ ਹੈ, ਇੱਕ ਵੀ ਡਿਵੈਲਪਮੈਂਟ ਦਾ ਕਾਰਜ ਸ਼ੁਰੂ ਨਹੀਂ ਕੀਤਾ ਗਿਆ। ਹਰ ਵਿਅਕਤੀ ਭਾਵੇਂ ਉਹ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਹੈ, ਜਿੱਥੇ ਅਸੁਰੱਖਿਅਤ ਮਹਿਸੂਸ ਮਹਿਸੂਸ ਕਰਦਾ, ਉੱਥੇ ਉਹਨਾਂ ਦੇ ਅੰਦਰ ਬੇਚੈਨੀ ਪਈ ਹੋਈ ਹੈ। ਸਭ ਤੋਂ ਜਿਹੜੀ ਘਟਨਾਵਾਂ ਹੁਣ ਹੋਈਆਂ ਦੋ ਤਿੰਨ, ਉਹ ਬੜੀਆਂ ਚਿੰਤਾਜਨਕ ਹੈ।
ਪੰਜਾਬ ਵਿੱਚ ਲੁੱਟ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ ਅਤੇ ਲੁਟੇਰੇ ਬੇਖੌਫ ਹੋ ਘਰਾਂ ਵਿੱਚ ਵੜ ਲੋਕਾਂ ਨੂੰ ਲੁੱਟ ਰਹੇ ਹਨ। ਤੁਹਾਡੀ ਸਕਰੀਨ ਉੱਤੇ ਚੱਲ ਰਹੀ ਇਹ ਵੀਡੀਓ ਜਲੰਧਰ ਦੀ ਹੈ ਅਤੇ ਘਟਨਾ ਦਿਨ ਦਿਹਾੜੇ ਚਿੱਟੇ ਚਾਨਣ ਸਮੇਂ ਦੀ ਹੈ। ਸ਼ੁੱਕਰਵਾਰ ਦੁਪਹਿਰ ਸਮਾਂ ਸਾਢੇ ਬਾਰਾਂ ਅਤੇ ਗੁਰੂ ਗੋਬਿੰਦ ਸਿੰਘ ਐਵੀਨਿਊ ਦੇ ਵਿੱਚ ਘਰ ਵਿੱਚ ਵੜ ਲੁਟੇਰਿਆਂ ਨੇ ਬਜ਼ੁਰਗ ਔਰਤ ਨੂੰ ਲੁੱਟ ਲਿਆ। ਸੀਸੀਟੀਵੀ ਵਿੱਚ ਕੈਦ ਹੋਈ ਇਹ ਵਾਰਦਾਤ ਵਿੱਚ ਸ਼ਰੇਆਮ ਲੁਟੇਰੇ ਦਾਤਰ ਕੱਢਦਾ ਹੈ ਅਤੇ ਬਜ਼ੁਰਗ ਔਰਤ ਕੋਲੋਂ ਮੋਬਾਈਲ ਖੋਹ ਲੈਂਦਾ ਹੈ। ਇਹ ਵਾਰਦਾਤ ਦੀ ਜਾਣਕਾਰੀ ਪਰਿਵਾਰ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਰਾਮਾ ਮੰਡੀ ਦੀ ਪੁਲਿਸ ਵੱਲੋਂ ਲੁਟੇਰੇ ਰਾਜਨ ਨੂੰ ਫੜ ਲੈਣ ਦੀ ਵੀ ਜਾਣਕਾਰੀ ਸਾਹਮਣੇ ਆਈ। ਘਰਾਂ ਵਿੱਚ ਵੜ ਅਜਿਹੀਆਂ ਹੋ ਰਹੀਆਂ ਵਾਰਦਾਤਾਂ ਨੂੰ ਲੈ ਕੇ ਤੁਸੀਂ ਕੀ ਕਹੋਗੇ? ਪੰਜਾਬ ਵਿੱਚ ਮਾਹੌਲ ਠੀਕ ਹੈ ਜਾਂ ਪਹਿਲਾਂ ਨਾਲੋਂ ਵਾਰਦਾਤਾਂ ਵਿੱਚ ਵਾਧਾ ਹੋਇਆ ਹੈ ਅਤੇ ਇਸ ਲਈ ਕੌਣ ਜ਼ਿੰਮੇਵਾਰ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।
ਪੰਜਾਬ ਵਿੱਚ ਵੱਧ ਰਹੀਆਂ ਅਜਿਹੀਆਂ ਵਾਰਦਾਤਾਂ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੱਕਦਮ ਫੇਲ ਹੋ ਚੁੱਕੀ ਹੈ।
ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਇਹਨਾਂ ਦਿਨਾਂ ਵਿੱਚ ਨਜ਼ਰ ਆ ਰਹੇ ਹੈ, ਬਹੁਤ ਹੀ ਚਿੰਤਾਜਨਕ ਤੇ ਬੜਾ ਹੀ ਬੇਭਰੋਸਗੀ ਵਾਲੇ ਬਣੇ ਹੋਏ। ਜਿਸ ਤਰ੍ਹਾਂ ਦੇ ਵਾਕਿਆ ਹੋ ਰਹੇ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਪਿਆ। ਦਿਨ ਦਿਹਾੜੇ ਚੋਰੀਆਂ, ਡਾਕੇ, ਕਤਲ, ਬਹੁਤ ਵੱਡੀਆਂ ਅੱਜ ਘਟਨਾਵਾਂ ਵਾਪਰ ਰਹੀਆਂ। ਇਸੇ ਤਰ੍ਹਾਂ ਸਰਕਾਰ ਵੱਲੋਂ ਸਾਰੀ ਡਿਵੈਲਪਮੈਂਟ ਦੇ ਕਾਰਜ ਜਿਹੜੇ ਹੈ ਬਿਲਕੁਲ ਠੱਪ ਪਏ ਹੈ, ਇੱਕ ਵੀ ਡਿਵੈਲਪਮੈਂਟ ਦਾ ਕਾਰਜ ਸ਼ੁਰੂ ਨਹੀਂ ਕੀਤਾ ਗਿਆ। ਹਰ ਵਿਅਕਤੀ ਭਾਵੇਂ ਉਹ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਹੈ, ਜਿੱਥੇ ਅਸੁਰੱਖਿਅਤ ਮਹਿਸੂਸ ਕਰਦਾ, ਉੱਥੇ ਉਹਨਾਂ ਦੇ ਅੰਦਰ ਬੇਚੈਨੀ ਪਈ ਹੋਈ ਹੈ। ਸਭ ਤੋਂ ਜਿਹੜੀ ਘਟਨਾਵਾਂ ਹੁਣ ਹੋਈਆਂ ਦੋ ਤਿੰਨ, ਉਹ ਬੜੀਆਂ ਚਿੰਤਾਜਨਕ ਹੈ।